ਨਾ ਬੈਠਾ ਰਹਿਣਾ ਹੁਣ ਹਰ ਵਕਤ ਉੱਥੇ। ਰਾਤ ਪਾਣੀ ਛਿੜਕਣ ਲੱਗੇ ਤੇ ਆ ਪਾਣੀ ਛਿੜਕਿਆ ਹੋਇਆ, ਕਿਵੇਂ ਮਿੱਟੀ ਪਈ ਆ।
ਉਹ ਫਿਰ ਇਹ ਗਾਰਾ ਹੋ ਜਾਂਦਾ ਜੇ ਇਹਨੂੰ ਬਾਹਲਾ ਛਿੜਕਦੇ ਪਾਣੀ ਨੂੰ।
ਗਾਰਾ ਗਿਆ, ਜੇ ਆ ਗਈ ਹਨੇਰੀ ਉੱਡ ਜੂ ਇੱਥੇ ਸਾਰੀ, ਫਿਰ ਝਾਕੇਗਾ।
ਉਹਨੂੰ ਇਹ ਮੀਂਗਣਾ ਨੂੰ ਵੀ ਰੋੜ ਕੇ ਲੈ ਜੂ, ਐ ਨਹੀਂ ਉੱਡਦੇ।
ਮੀਂਗਣਾ ਨੇ ਨਾਲੇ ਹੋਰ।
ਹੋਰ ਕੀ ਆ? ਘਰੋਂ ਲੜ ਕੇ ਆਉਣਾ, ਇੱਥੇ ਮੇਰੇ ਕੋਲੇ ਆ ਕੇ ਐਂ ਲੱਗੇ ਨਾ ਕਰਨ।
ਆ ਮਿੱਟੀ ਦੀ ਢੇਰੀ ਪਈ, ਇਹਨੂੰ ਖਿੰਡਾ ਦੇ, ਆ ਦੇ, ਆਹ, ਆਹ, ਆਹ।
ਇਹਨੂੰ ਅੱਜ ਖੰਡਿਆਊਂ, ਅੱਜ ਖੰਡਿਆ ਦੂੰ ਇਹਨੂੰ।
ਖੰਡਾਊਂ।
ਉਹ ਵੀ ਗਿੱਲਾ ਤੀ ਜ਼ਿਆਦੇ।
ਹਫ਼ਤਾ ਹੋ ਗਿਆ ਇੱਥੇ। ਆ ਮੋਟਰਸਾਈਕਲ ਗੁੜੀ ਜਾਂਦਾ ਤੇ ਜਦੋਂ ਵੀ ਆਉਣਾ ਮਸਾਂ ਮੁੜਦਾ। ਆ ਝਾਕ ਲਾ।
ਉਹ ਅੱਜ ਹੋਰ ਛਿੜਕ ਦੂੰ, ਕਿਉਂ ਗੁੱਸੇ ਕਿਉਂ ਹੁੰਨਾ ਯਾਰ?
ਨਾ ਜਦੋਂ ਤੂੰ ਹੱਥ ਨੇ ਛਿੜਕਣ ਲੱਗਾ ਤੇ ਛਿੜਕਿਆ ਕਿਉਂ ਨਹੀਂ?
ਪੈਰ ਕੱਢਣ ਲੱਗੇ ਤਾਂ ਹੈ ਮੈਂ ਫੇਰ ਨਹੀਂ ਸੁਣਦਾ, ਮੇਰੀ ਤਾਂ ਗੱਲ ਨਹੀਂ ਸੁਣਦਾ ਤੂੰ।
ਗੱਲ ਨਹੀਂ ਇਹਦੀ ਸੁਣਦਾ।
ਤੂੰ ਹੋਰ ਮਾਰੀ ਨਾ ਆਪਦੀ।
ਨਾ ਤੂੰ ਮੈਨੂੰ ਐਂ ਦੱਸ ਯਾਰ, ਤੇ ਪਾਣੀ ਛਿੜਕਦਾ ਕਿਉਂ ਨਹੀਂ ਤੂੰ?
ਉਹ ਛਿੜਕਦਾ, ਰਾਤ ਸਾਹਮਣੇ ਤੇ ਤੇਰੇ।
ਕੁੜੀ ਦਾ ਸੁੱਕਾ ਦਾ ਪਿਆ ਜਮੀ
ਸੁੱਕਾ, ਹੁਣ ਸੁੱਕ ਗਿਆ ਜਿੱਦਣ ਇਹ।
ਦੇ ਕੇ ਮਾੜਾ ਜਿਹਾ ਛਿੱਟਾ ਜਿਹਾ ਬਹਿ ਜੂ ਇੱਥੇ ਚੌੜਾ ਹੋ ਕੇ।
ਹੋਰ ਮੈਂ ਖੜਾ ਹੋ ਜਾ।
ਖੜਾ ਹੋਇਆ ਨਾਲੇ ਹੋਰ ਵੀ ਸਾਲੇ ਕੋਈ ਗੱਲ ਆ ਇਹ।
ਉਹ ਛਿੜਕ ਦੂੰ ਅੱਜ ਇਹਨੂੰ ਖਿੰਡਾ ਕੇ ਨਾ ਉੱਤੇ, ਫੇਰ ਇਹ ਤੇ ਪਾਣੀ ਲਾਊਂ, ਇਹਦੇ ਨਾਲ ਪਾਈਪ ਨਾਲ ਲਾਊਂ ਅੱਜ। ਪਾਈਪ ਲਿਆ ਕੇ ਨਾ ਲੰਬਾ ਕਿਸੇ ਦਾ।
ਲਿਆਊ ਇਹ ਲੰਬਾ।
ਤੇਰੇ ਕੋਲ ਹੈਗਾ ਪਾਈਪ?
ਹਾਂ, ਹੈਗਾ।
ਅੱਜ ਦੇਈਂ ਫਿਰ ਆਪੇ ਮੈਨੂੰ।
ਦਈਂ ਇਹਨੂੰ ਪਾਈਪ।
ਹਾਂ, ਫਿਰ ਅੱਜ ਛਿੜਕ ਦਾਂਗੇ।
ਨਾ ਜਿਹਦੇ ਨਾਲ ਆਪਦਾ ਰਾਤ ਛਿੜਕਾ, ਉਸ ਨਾਲ ਹੀ ਛਿੜਕ, ਮੈਂ ਹੀ ਨਹੀਂ ਦਿੰਦਾ।
ਪਾਟ ਗਿਆ ਉਹ ਰਾਤ।
ਪਾਟ ਗਿਆ ਹੈ?
ਹਾਂ, ਗੱਡੀ ਲੰਘ ਗਈ ਉੱਤੋਂ ਦੀ। ਹੋਰ ਮੈਂ ਦੇਖਿਆ ਨਹੀਂ ਉਹ ਚੱਲਦੀ, ਅੱਛਾ। ਮੋਟਰ ਚੱਲਦੀ ਤੀ।
ਚੱਲ ਅੱਜ ਛਿੜਕ ਦੀਂ।
ਅੱਜ ਛਿੜਕ ਦੂੰ, ਹਾਂ।
ਠੀਕ ਆ।
ਠੀਕ।